ਭਗਵੰਤ ਮਾਨ ਦਾ ਗੱਠਜੋੜ ਕੱਲਾ ਕਾਂਗਰਸ ਨਾਲ ਨਹੀਂ ਹੈ। ਭਗਵੰਤ ਮਾਨ ਦਾ ਗੱਠਜੋੜ ਦਿਨ ਦਾ ਤਾਂ ਕਾਂਗਰਸ ਨਾਲ ਹੈ ਤੇ ਰਾਤ ਦਾ ਭਾਜਪਾ ਨਾਲ। ਜਿੱਡਾ ਇਹ ਚਾਲੂ ਹੋਇਆ ਔਰ ਜਿੱਡੀ ਇਹਦੇ ਨਾਲ ਸੈਟਿੰਗ ਹੋਈ ਹੈ, ਦੱਸ ਦਿਓ ਜੇ ਮੇਰੀ ਗੱਲ ਗਲਤ ਹੈ। ਜੇ ਮੈਂ ਗਲਤ ਗੱਲ ਕਰਦਾ ਤੇ ਫਿਰ ਜਿਹੜਾ ਉਹ ਕਿਸਾਨ ਪ੍ਰੀਤਪਾਲ ਜਿਹਨੂੰ ਅਸੀਂ ਛੁਡਾ ਕੇ ਲਿਆਏ ਆ, ਉਹਦਾ ਜਬਾੜਾ ਭੰਨਤਾ, ਲੱਤਾਂ ਭੰਨਤੀਆਂ, ਸਿਰ ਪਾੜਤਾ, ਸਾਰਾ ਕੁਝ ਹੀ ਭੰਨਤਾ ਉਹਦਾ, ਤੇ ਉਹਨੂੰ ਜਾ ਕੇ ਫਿਰ ਹਾਈ ਕੋਰਟ ਕਿਉਂ ਕੇਸ ਪਾਉਣਾ ਪਿਆ? ਇਹ ਗੱਲ ਕਿਉਂ ਕਹਿਣੀ ਪਈ ਕਿ ਮੈਨੂੰ ਪੰਜਾਬ ਦੀ ਧਰਤੀ ਤੋਂ ਚੁੱਕਿਆ? ਤੇ ਪੰਜਾਬ ਦਾ ਹੋਮ ਮਿਨਿਸਟਰ ਕੌਣ ਹੈ? ਜੇ ਨਾ ਰਲਿਆ ਹੁੰਦਾ ਤੇ ਐਫ ਆਈ ਆਰ ਦਰਜ ਕਰਦਾ। ਹਾਈ ਕੋਰਟ ਨੂੰ ਇਹ ਗੱਲ ਕਹਿਣੀ ਪਈ ਕਿ ਭਾਈ ਜ਼ੀਰੋ ਐਫ ਆਈ ਆਰ ਕਿਉਂ ਦਰਜ ਕਰਦੇ ਹੋ ਤੁਸੀਂ, ਸਿੱਧੀ ਐਫ ਆਈ ਆਰ ਕਿਉਂ ਨਹੀਂ ਕੀਤੀ? ਸ਼ੁਭ ਕਰਨ ਜਿਹਦੇ ਮੱਥੇ 'ਚ ਗੋਲੀ ਵੱਜੀ ਹੋਵੇ, ਸਿਰ 'ਚ ਗੋਲੀ ਵੱਜੀ ਹੋਵੇ, ਸੱਤ ਦਿਨ ਉਹਦਾ ਪੋਸਟਮਾਰਟਮ ਦੀ ਰਿਪੋਰਟ ਨਾ ਆਵੇ, ਉਹਦੀ ਐਫ ਆਈ ਆਰ ਦਰਜ ਨਾ ਹੋਵੇ। ਅਖੀਰ 'ਚ ਉਹ ਕੇਸ ਵੀ ਕੋਰਟ 'ਚ ਗਿਆ। ਕੋਰਟ ਨੂੰ ਕਹਿਣਾ ਪਿਆ ਕਿ ਜਿਹੜੀ ਲਾਸ਼ ਬਰਾਮਦ ਹੋਈ, ਜੇ ਉਹ ਪੰਜਾਬ ਦੀ ਧਰਤੀ 'ਚ ਦਰਜ ਬਰਾਮਦ ਹੋਈ ਤੇ ਪਰਚਾ ਸਿੱਧਾ ਕਿਉਂ ਨਹੀਂ ਦਰਜ ਹੋਇਆ? ਤੇ ਫਿਰ ਦੱਸ ਦਿਓ ਮੈਨੂੰ ਕੌਣ ਰਲਿਆ ਤੇ ਕੌਣ ਨਹੀਂ ਰਲਿਆ। ਅਥਰੂ ਗੈਸ ਪੰਜਾਬ ਦੀ ਧਰਤੀ ਤੇ ਸਿੱਟੇ, ਜਿਹੜੀਆਂ ਗੋਲੀਆਂ ਨੇ ਜਿਹਦੇ ਨਾਲ ਉਹ ਰਬੜ ਦੀਆਂ ਗੋਲੀਆਂ ਪੰਜਾਬ 'ਚ ਚਲਾਈਆਂ, ਸਿੱਧੀਆਂ ਗੋਲੀਆਂ ਠੋਕੀਆਂ ਗਈਆਂ, ਉਹ ਲੱਗੀਆਂ ਕਿੱਥੇ ਆ ਕੇ? ਪੰਜਾਬ ਦੀ ਧਰਤੀ ਤੇ। ਤੇ ਉਹਦਾ ਪਰਚਾ ਕਿਉਂ ਨਹੀਂ ਦਰਜ ਹੋਇਆ? ਤੇ ਫਿਰ ਇਹਨੂੰ ਕੀ ਕਹੋਗੇ? ਭਗਵੰਤ ਮਾਨ ਨੂੰ ਭਾਜਪਾ ਦਾ ਵੱਡਾ ਟਾਊਟ ਕਹੋਗੇ ਕਿ ਨਹੀਂ ਕਹੋਗੇ? ਦੱਸ ਦਿਓ ਮੈਨੂੰ। ਸਹਿਮਤ ਹੋ ਕਿ ਨਹੀਂ ਸਹਿਮਤ? ਮੈਂ ਗਲਤ ਗੱਲ ਕਰਦਾ। ਇਸ ਲਈ ਮੈਂ ਅੱਜ ਕਿਸਾਨ ਭਰਾਵਾਂ ਨੂੰ ਵੀ ਫੋਨ ਕਰ ਬੇਨਤੀ ਕਰਦਾ ਕਿ ਜਦੇ ਪਿੰਡਾਂ 'ਚ ਆਉਂਦੇ ਇਸ ਗੱਲ ਦਾ ਸਵਾਲ ਕਰੋ ਕਿ ਭਗਵੰਤ ਮਾਨ ਨੇ ਇਹ ਪਰਚੇ ਕਿਉਂ ਨਹੀਂ ਦਿੱਤੇ? ਚੌਦਾਂ ਤੋਂ ਵੱਧ ਕਿਸਾਨ ਇਸ ਅੰਦੋਲਨ 'ਚ ਸ਼ਹੀਦ ਹੋਏ ਆ ਔਰ ਸ਼ਹੀਦ ਹੋਏ ਆ ਪੰਜਾਬ ਦੀ ਧਰਤੀ ਤੇ। ਤੇ ਪੰਜਾਬ ਦਾ ਹੋਮ ਮਿਨਿਸਟਰ, ਚੀਫ ਮਿਨਿਸਟਰ ਕੌਣ ਹੈ? ਉਹ ਦਿੱਲੀ ਦੇ ਮਤਹਿਤ ਨਹੀਂ ਹੈ, ਉਹ ਸੈਂਟਰ ਦੇ ਮਤਹਿਤ ਨਹੀਂ ਹੈ। ਇਹ ਆਜ਼ਾਦ ਸੂਬਾ, ਇਹ ਸੂਬੇ ਦੇ ਆਪਦੇ ਅਧਿਕਾਰ ਨੇ। ਤੇ ਜੇ ਇੱਥੇ ਕਿਸੇ ਨਾਲ ਧੱਕਾ ਬੇਇਨਸਾਫੀ ਹੋਵੇ ਤੇ ਇਨਸਾਫ ਦੇਣਾ ਇੱਥੋਂ ਦੀ ਸਰਕਾਰ ਦੀ ਵੱਡੀ ਜ਼ਿੰਮੇਵਾਰੀ ਆ। ਔਰ ਮੇਰੇ ਤੋਂ ਪਹਿਲਾਂ ਮਹਿਤਾ ਸਾਹਿਬ ਨੇ ਬੜੀ ਵੱਲ ਗੱਲ ਕਹੀ ਹੈ ਕਾਬਲ, ਭਾਈ ਡੂੰਘਾਈ ਨਾਲ ਵਿਚਾਰਿਓ। ਨਿਰਮਲਾ ਸੀਤਾਰਮਨ ਜੀ ਦਾ ਘਰ ਵਾਲਾ ਜੇ ਕਹਿੰਦਾ ਕਿ ਚਾਰ ਸੌ ਪਾਰ ਨਹੀਂ ਹੋਣਾ। ਇਹ ਵੀ ਇੱਕ ਸ਼ਰਾਰਤ ਹੀ ਆ, ਕਹਿ ਕਹਿ ਕੇ ਨਾ ਕਹਿ ਕਹਿ ਕੇ ਚਾਰ ਸੌ ਪਾਰ, ਚਾਰ ਸੌ ਪਾਰ ਪੱਕਾ ਹੀ ਤੁਹਾਡੇ ਮਨ 'ਚ ਫਿੱਟ ਕਰ ਦੇਣਾ। ਤੇ ਕਈਆਂ ਨੇ ਕਹਿਣਾ, ਜਿਹੜੇ ਕਮਜ਼ੋਰ ਜਿਹੇ ਹੁੰਦੇ ਨਾ, ਫਿਰ ਉਹ ਕਹਿੰਦੇ ਯਾਰ ਵੋਟ ਇਹਨਾਂ ਨੂੰ ਪਾ ਦੇ, ਇਹਨਾਂ ਦੇ ਚਾਰ ਸੌ ਪਾਰ ਤਾਂ ਹੋਏ ਖੜੇ। ਉਹ ਬਾਬਾ ਜੀ ਪਿਛਲੀ ਵਾਰੀ ਪੰਜਾਬ 'ਚ ਨਹੀਂ ਪਾਰ ਹੋਏ, ਇਹ ਨਾ ਚੌਦਾਂ 'ਚ ਜਦ ਇਹਨਾਂ ਦੀ ਪੂਰੀ ਚੜ੍ਹਾਈ ਸੀ। ਹਾਂ, ਇਸ ਧਰਤੀ ਨੇ ਜੇ ਇੱਜ਼ਤ ਕੀਤੀ ਹੈ ਤੇ ਵਾਜਪਾਈ ਸਾਹਿਬ ਨੂੰ ਜ਼ਰੂਰ ਪਿਆਰ ਕਰਦੇ ਸੀ, ਕਿਉਂਕਿ ਉਹ ਧਰਮ ਨਿਰਪੱਖ ਗੱਲ ਕਰਦੇ ਸਨ, ਇਨਸਾਨਾਂ ਦਾ ਸਤਿਕਾਰ ਕਰਦੇ ਸਨ, ਉਹ ਇਹ ਜੀ ਗੱਲ ਨਹੀਂ ਕਰਦੇ ਸਨ। ਮਗਰ ਅੱਜ ਮੈਨੂੰ ਇੱਕ ਗੱਲ ਦੱਸ ਦਿਓ, ਜਿੱਥੋਂ ਜਿਨ੍ਹਾਂ ਸੂਬਿਆਂ ਚੋਂ ਕਿਸੇ ਪੱਤਰਕਾਰ ਨੇ, ਮੈਂ ਇੱਕ ਉਹਦਾ ਭਾਸ਼ਣ ਸੁਣ ਰਿਹਾ ਸੀ, ਐਡਾ ਵਧੀਆ ਉਹਨੇ ਗੱਲ ਕੀਤੀ, ਕਹਿੰਦਾ ਜਿੱਥੋਂ ਪਹਿਲਾਂ ਹੀ ਪੱਚੀ ਸੀਟਾਂ ਆ ਗਈਆਂ ਨੇ, ਹੈ ਹੀ ਪੱਚੀ, ਤੇ ਪੱਚੀ ਦੀਆਂ ਪੱਚੀਆਂ ਆ ਗਈਆਂ, ਹੁਣ ਇੱਥੋਂ ਛੱਬੀ ਕਿਵੇਂ ਕੱਢੂਗੇ? ਮਤਲਬ ਹੰਡਰਡ ਪਰਸੈਂਟ ਪਰਫਾਰਮੈਂਸ ਜੇ ਆਈ ਤਾਂ ਓਨੀਆਂ ਸੀਟਾਂ ਹੋਣੀਆਂ ਜਿੰਨੀਆਂ ਪਿਛਲੀ ਵਾਰੀ ਆਈਆਂ ਸੀ। ਤੇ ਪੰਜਾਬ ਦੀ ਧਰਤੀ ਨੇ ਤਾਂ ਪਿਛਲੀ ਵਾਰੀ ਵੀ ਇਹਨਾਂ ਦੇ ਉਲਟ ਫੈਸਲਾ ਦਿੱਤਾ ਜਦੋਂ ਹਵਾ ਸੀ ਪੂਰੀ, ਚੌਦਾਂ 'ਚ ਵੀ ਫੈਸਲਾ ਉਲਟ ਦਿੱਤਾ। ਇਸ ਲਈ ਭਰਾਵੋ, ਪੰਜਾਬੀਆਂ ਦੇ ਮਨ ਬਣੇ ਨੇ, ਠੀਕ ਆ, ਤੁਸੀਂ ਗੁੱਸਾ ਕਰ ਜਾਣਾ, ਪਤਾ ਨਹੀਂ ਸਾਡੀ ਖਬਰ ਲਾਉਣੀ ਨਹੀਂ ਲਾਉਣੀ, ਇਹ ਤੁਹਾਡੇ ਮਾਲਕਾਂ ਤੇ ਬੜਾ ਦਬਾਅ ਰਹਿੰਦਾ ਤੇ ਤੁਸੀਂ ਨੱਪੀ ਉਹਨੇ ਕਿੱਲੀ ਚਾਰ ਸੌ ਪਾਰ ਤੇਰਾਂ ਜ਼ੀਰੋ। ਉਹ ਬਾਬਾ ਲੋਕਾਂ ਨੂੰ ਵੋਟਾਂ ਤਾਂ ਪਾ ਲੈਣ ਦਿਓ, ਜਿਨ੍ਹਾਂ ਨੇ ਆਰ ਪਾਰ ਕਰਨਾ ਉਹਨਾਂ ਦੀ ਤਾਂ ਵਾਰੀ ਨਹੀਂ ਹੋ ਰਹੀ ਹਲੇ ਬੀਟਾਂ ਨੱਪਣ ਦੀ। ਇੱਧਰ ਪਹਿਲਾਂ ਹੀ ਫੈਸਲੇ ਸੁਣਾ ਤੇ ਉਹ ਰੋਜ਼ ਸ਼ੁਰੂ ਹੋ ਜਾਂਦਾ ਤੇਰਾਂ ਜ਼ੀਰੋ ਤੇਰਾਂ ਜ਼ੀਰੋ ਤੇਰਾਂ ਜ਼ੀਰੋ। ਵੇਖੋ, ਇੱਕ ਹੋਰ ਨਾ ਗੁੱਸਾ ਕਰ ਜਿਓ, ਆ ਜਿਹੜੀ ਜਿਹਦੀ ਗੱਲ ਮੈਂ ਕਰਨ ਲੱਗਿਆ ਭਗਵੰਤ ਮਾਨ ਦੀ, ਚਲੋ ਪਿਆਰ ਨਾਲ ਮੁੱਖ ਮੰਤਰੀ ਆ, ਗੁੱਸਾ ਕਰਦੇ ਆ ਕਈ ਆਪ ਵਾਲੇ ਕਿ ਸਾਡੇ ਮੁੱਖ ਮੰਤਰੀ ਨੂੰ ਮਾੜਾ ਬੋਲਦਾ। ਤੁਸੀਂ ਸਾਰੇ ਧੀਆਂ ਪੁੱਤਾਂ ਵਾਲੇ ਹੋ ਨਾ ਜੀ, ਹਰੇਕ ਦੇ ਘਰ 'ਚ ਧੀ ਜਾਂ ਪੁੱਤ ਤਾਂ ਹੈ ਕਿ ਗੁਰੂ ਕਿਰਪਾ ਕਰੇ। ਚਲੋ, ਜਿਹੜੀ ਧੀ ਆਪਦੇ ਪਿਓ ਦਾ ਸਤਿਕਾਰ ਨਾ ਕਰੇ, ਕੀ ਉਹ ਸੂਬੇ ਦੇ ਮੁੱਖ ਮੰਤਰੀ ਹੋਣ ਦਾ ਉਹ ਕਾਬਲੀਅਤ ਰੱਖਦਾ ਕਿ ਨਹੀਂ ਰੱਖਦਾ? ਦੱਸੋ ਮੈਨੂੰ, ਰੱਖਦਾ ਕਿ ਨਹੀਂ ਰੱਖਦਾ? ਜਿਹੜਾ ਮੁੱਖ ਮੰਤਰੀ ਆਪਦੀ ਧੀ ਦੀ ਫੋਟੋ 'ਚ, ਹੁਣੇ ਆਹ Interview ਹੋਇਆ ਸੀ ਇੱਕ ਚੈਨਲ ਦਾ, ਬੜਾ ਵੱਡਾ ਪੱਤਰਕਾਰ ਸੀ, ਉਹ ਪੁੱਛਦਾ ਸੀ ਆਹ ਫੋਟੋ ਕਿਹਦੀ, ਆਹ ਫੋਟੋ ਕਿਹਦੀ, ਆਹ ਫੋਟੋ ਕਿਹਦੀ, ਤੇ ਆਪਦੀ ਧੀ ਨੂੰ ਸਿਆਣਨ ਤੋਂ ਭੱਜ ਗਿਆ। ਕਿ ਤੋਂ ਬੇਸ਼ਰਮ ਬੰਦਾ ਕੋਈ ਹੋ ਸਕਦਾ? ਇਹ ਕਹਿੰਦਾ ਇਹ ਤਾਂ ਮੇਰਾ ਭਾਂਜਾ, ਤੇ ਨਾਲ ਆਪਦੀ ਧੀ ਦੀ ਫੋਟੋ ਸੀ, ਫੋਟੋ ਥੱਲੇ ਨੂੰ ਕਰਤੀ। ਜਿਹੜਾ ਆਪਦੀ ਬੇਟੀ ਦਾ ਨਾ ਹੋ ਸਕਿਆ, ਕੀ ਉਹ ਸੂਬੇ ਦਾ ਕਦੇ ਹੋ ਸਕਦਾ ਮੇਰੇ ਵੀਰੋ? ਜਿਹੜਾ ਸ਼ਰਾਬ ਪੀ ਕੇ ਗੁਰੂ ਦੀ ਹਾਜ਼ਰੀ 'ਚ ਜਾਵੇ, ਕੀ ਤੁਸੀਂ ਕਦੇ ਉਹੋ ਜਿਹੇ ਨੂੰ ਮਾਫ ਕਰ ਸਕਦੇ ਹੋ? ਜਿਹੜਾ ਸ਼ਰਾਬ ਪੀ ਕੇ ਵਿਧਾਨ ਸਭਾ ਚਲੇ ਜਾਵੇ, ਪਾਰਲੀਮੈਂਟ ਚਲੇ ਜਾਵੇ, ਨਾਲ ਦੇ ਸਾਥੀ ਕਹਿਣ ਕਿ ਇਹ ਚੋਂ ਬਦਬੂ ਬੜੀ ਆਉਂਦੀ, ਉਹਨੂੰ ਪਰਾਂ ਬਿਠਾ ਦਿਓ, ਕੀ ਉਹਨੂੰ ਕਦੇ ਤੁਸੀਂ ਪੰਜਾਬ ਦਾ ਹਮਦਰਦੀ ਸਮਝ ਸਕਦੇ ਹੋ? ਆਮ ਤੌਰ ਤੇ ਤਾਂ ਪੁਲਿਸ ਵਾਲੇ ਵੀ ਚਲਾਨ ਕੱਟਦੇ, ਇਹਦਾ ਪਤਾ ਨਹੀਂ ਕਿਉਂ ਨਹੀਂ ਚਲਾਨ ਕੱਟਿਆ ਜਾਂਦਾ। ਕੋਈ ਸ਼ਰਾਬ ਪੀ ਕੇ ਗੱਡੀ ਤਾਂ ਚਲਾ ਕੇ ਵਿਖਾਵੇ, ਉਹਦੀ ਮਰਵਾ ਮਰਵਾ ਫੂਕਾਂ, ਫਿਰ ਉਹਨੂੰ ਕਹਿੰਦੇ ਲੈ ਤੂੰ ਤਾਂ ਸ਼ਰਾਬ ਬੜੀ ਪੀਤੀ ਆ, ਤੇ ਗੱਡੀ ਤਾਂ ਚਲਾਉਣ ਨਹੀਂ ਦਿੰਦੇ, ਇੱਥੇ ਸੂਬਾ ਹੀ ਚਲਾਉਣ ਦਿੱਤਾ ਸਾਰਾ। ਤੇ ਮੇਰੇ ਵੀਰੋ ਫਿਰ ਕੀ ਰਿਜ਼ਲਟ ਨਿਕਲਣਾ ਸ਼ਰਾਬੀ ਬੰਦੇ ਨੇ ਜਦੋਂ ਸੂਬਾ ਚਲਾਉਣਾ? ਮੈਨੂੰ ਪਤਾ ਮੇਰੇ ਇਸ ਭਾਸ਼ਣ ਤੋਂ ਬਾਅਦ ਦਰਦ ਬੜਾ ਹੋਣਾ, ਮੈਂ ਪਰਚਾ ਦੇ ਦੇਣਾ, ਮੈਂ ਮਜੀਠੀਆ ਨਹੀਂ ਡਰਦਾ ਤੇਰੇ ਪਰਚੇ ਪੁਰਚੇ ਤੋਂ। ਯਾਦ ਰੱਖੀ, ਇਹ ਮਾਲਕ ਦੇ ਰੰਗ ਨੇ ਜਿਹਨੂੰ ਤੈਨੂੰ ਕੁਰਸੀ ਮਿਲ ਗਈ ਹੈ, ਔਰ ਜੇ ਮਾਲਕ ਤੇਰੇ ਵਰਗੇ ਨੂੰ ਬਣਾ ਸਕਦਾ ਫਿਰ ਕੋਈ ਬਣ ਸਕਦਾ, ਇਹ ਵੀ ਯਾਦ ਰੱਖ ਲਈ। ਤੇ ਜੇ ਕਿਤੇ ਵਾਰੀ ਵੱਟਾ ਬਦਲ ਗਿਆ ਨਾ, ਤੇ ਫਿਰ ਜਦੋਂ ਮੈਂ ਕਢਾਈਆਂ ਨਾ ਚੀਕਾਂ, ਤੇ ਫੇਰ ਤੇਰੇ ਤੋਂ ਸਹਿ ਹੀ ਨਹੀਂ ਜਾਣੀਆਂ ਜੋ ਤੇਰੇ ਹਾਲਾਤ ਬਣਨੇ। ਇਸ ਲਈ ਮੈਂ ਇਹ ਗੱਲ 'ਚ ਜਾਣਾ ਨਹੀਂ ਚਾਹੁੰਦਾ ਸੀ, ਮਗਰ ਮੈਂ ਤੁਹਾਨੂੰ ਤਾਂ ਇਹ ਰਿਕੁਐਸਟ ਕਰਦਾ, ਬੇਨਤੀ ਕਰਦਾ ਕਿ ਜਿਹੜਾ ਬੇਟੀ ਦਾ ਨਾ ਹੋਇਆ, ਸਾਧ ਸੰਗਤ ਜੀ, ਉਹਨੇ ਕਦੇ ਪੰਜਾਬ ਦਾ ਜਾਂ ਸ੍ਰੀ ਅੰਮ੍ਰਿਤਸਰ ਸਾਹਿਬ ਦਾ ਨਹੀਂ ਹੋ ਜਾਣਾ। ਔਰ ਸਮਝੌਤਾ ਵੇਖੋ ਕਿੱਡਾ ਘਟੀਆ, ਰਿਮੋਟ ਕੰਟਰੋਲ ਨਾਲ ਚੱਲਦਾ। ਉੱਥੇ ਜਾ ਕੇ ਕੱਲ ਧਰਨਾ ਕੀ ਮਾਰਿਆ ਸੀ ਸ਼ਹੀਦੇ ਆਜ਼ਮ ਸ਼ਹੀਦ ਭਗਤ ਸਿੰਘ ਦੇ, ਕਹਿੰਦੇ ਜੀ ਅਸੀਂ ਤਾਂ ਬੈਠੇ ਆ, ਕਿਹੜੇ ਵਰਤ ਤੇ ਬੈਠੇ ਸੀ ਜੀ? ਹੈਂ, ਮਰਨ ਵਰਤ ਤੇ। ਇਹ ਪਹਿਲਾਂ ਹੀ ਵੇਖਿਆ, ਖਾ ਪੀ ਕੇ ਰਾਤ ਨੂੰ ਵੀ ਆ ਗਏ, ਸ਼ਾਮ ਨੂੰ ਫੇਰ ਜਾ ਕੇ ਖਾ ਪੀ ਲਏ। ਇਹ ਪਹਿਲਾਂ ਹੀ ਮਰਨ ਵਰਤ ਵੇਖਿਆ। ਅਰੇ ਕੇਜਰੀਵਾਲ ਵੀ ਅੰਦਰੋਂ ਵੇਖਦਾ ਹੋਣਾ ਕਿ ਇਹ ਕਿਹੋ ਜਿਹਾ ਵਰਤ ਰੱਖ ਲਿਆ ਮੇਰੇ ਚੱਕਰ। ਉਹ ਗਰੀਬ ਤਾਂ ਐਵੇਂ ਠੋਕ ਛੱਡਿਆ। ਮੈਂ ਤਾਂ ਉਹਦੇ ਨਾਲ ਹਮਦਰਦੀ ਆ। ਇਹ ਨਹੀਂ ਚਾਹੁੰਦਾ ਭਗਵੰਤ ਮਾਨ ਕਿ ਕਿਤੇ ਉਹ ਬਾਹਰ ਆ ਜੇ, ਇਹਦਾ ਬੜਾ ਦਾਅ ਲੱਗਿਆ, ਕਿਉਂਕਿ ਹੁਣ ਪੁੱਛਣ ਵਾਲਾ ਕੋਈ ਨਹੀਂ। ਜੋ ਦਿੱਲੀ ਵਾਲੇ ਹੁਕਮਰਾਨ ਕਹਿੰਦੇ ਆ ਵੱਡੇ, ਇਹ ਉਸ ਹਿਸਾਬ ਨਾਲ ਗੱਡੀ ਚਲਾਉਂਦਾ ਆ। ਵੇਖੋ ਕਿੱਡੀ ਛੇਤੀ, ਮੈਂ ਤਾਂ ਇਹਨਾਂ ਲੀਡਰਾਂ ਤੇ ਹੈਰਾਨ। ਹੁਣ ਤਾਂ ਪੁੱਛਣਾ ਪੈਂਦਾ ਕਈ ਵਾਰੀ ਕਿ ਭਾਈ ਇਹ ਪਾਰਟੀ ਕਿਹੜੀ 'ਚ ਹੈ। ਆ ਜਿੰਨੇ ਵੀ ਵੱਡੇ ਚਿਹਰੇ ਨੇ ਨਾ, ਆ ਬਿੱਟੂ ਦੀ ਤਾਂ ਕਮਾਲ ਹੀ ਹੋ ਗਈ। ਮੈਂ ਤਾਂ ਉਹਨੂੰ ਨਵੇਂ ਜ਼ਮਾਨੇ ਦਾ ਬਿੱਟਾ ਹੀ ਸਮਝਦਾ। ਮੈਨੂੰ ਲੱਗਦਾ ਸਿਕਿਉਰਿਟੀ ਪਿੱਛੇ ਪਤਾ ਨਹੀਂ ਕਿਸ ਚੱਕਰ ਪਿੱਛੇ ਕਿਹੜੀ ਕਿਹੜੀਆਂ ਗੱਲਾਂ ਕਹਿੰਦਾ। ਜਿਹੜਾ ਇੱਕ ਵਾਰੀ ਉਹਦਾ Interview ਤੁਸੀਂ ਵੇਖਿਆ ਹੋਣਾ, ਇੱਕ ਗਰੇਵਾਲ ਸਾਹਿਬ ਨੇ ਭਾਜਪਾ ਦੇ ਉਹਦੇ ਨਾਲ Interview ਲਿਆ, ਕਹਿੰਦਾ ਇਹ ਜਿਹਿਆਂ ਤੇ ਤਾਂ ਮੈਂ ਜੁੱਤੀ ਮਾਰਾਂ, ਮੈਂ ਗੱਲ ਨਾ ਕਰਾਂ। ਹੁਣ ਭਾਈ ਜਾ ਕੇ ਉਹਨਾਂ ਦੀ ਗਲਵੱਕੜੀ 'ਚ ਬਹਿ ਗਿਆ, ਉਹਨਾਂ ਦੀ ਝੋਲੀ ਅੱਡ ਕੇ ਉਹਨਾਂ ਨਾਲ ਚੜ੍ਹ ਗਿਆ ਗੱਡੀ 'ਚ। ਕੋਈ ਸ਼ਰਮ ਹੈ ਕਿ ਨਹੀਂ ਹੈ? ਲੋਕਾਂ ਨੂੰ ਆਉਂਦੀ ਹੈ ਇਹ ਜਿਹੇ ਲੀਡਰਾਂ ਨੂੰ, ਸਾਨੂੰ ਆਪ ਨੂੰ ਆਉਂਦੀ ਹੈ।
ਕਿ ਸਾਡਾ ਕਿਰਦਾਰ ਕਿੱਡਾ ਡਿੱਗ ਗਿਆ, ਕੀ ਲੋਕਾਂ ਨੂੰ ਵਿਸ਼ਵਾਸ ਸਾਡੀ ਗੱਲ ਦਾ ਰਹਿ ਜਾ। ਅੱਗੇ ਲੀਡਰਾਂ ਦੀ ਕਿੰਨੀ ਕੁ ਲੋਕ ਇੱਜ਼ਤ ਕਰਦੇ, ਉਹ ਤਾਂ ਰੋਜ਼ WhatsApp ਤੇ ਆਉਂਦਾ ਹੀ ਆ, ਮਗਰ ਜਦ ਇਹ ਜੇ ਕਰਦੇ ਜਿਹੜਾ ਹੁਣ ਪਿਛਲੇ ਛੇ ਮਹੀਨਿਆਂ 'ਚ ਤਿੰਨ ਪਾਰਟੀ ਬਦਲ ਗਿਆ ਹੋਵੇ, ਜਿਹਨੇ ਵੇਖੋ ਕਮਾਲ ਦੀ ਗੱਲ, ਉਹ ਆਰੋਂ ਗੱਲ ਉਹਨੇ ਸ਼ਿਕਾਇਤ ਦਰਜ ਕੀਤੀ ਕਿ ਸਾਨੂੰ ਭਾਜਪਾ ਦੇ ਹੋਮ ਮਿਨਿਸਟਰ ਨੇ ਪੱਚੀ ਪੱਚੀ ਕਰੋੜ ਦਾ ਆਫਰ ਦਿੱਤਾ ਸੀ, ਤੇ ਅੱਜ ਸਾਲ ਬਾਅਦ ਜਿਹਨੇ ਸ਼ਿਕਾਇਤ ਕਰਤਾ ਉਹੀ ਭਾਜਪਾ 'ਚ ਚਲੇ ਗਏ। ਹੁਣ ਕੀ ਕਵਾਂਗੇ ਕਿ ਪੰਜਾਬ ਦੇ ਤਾਂ ਕਿ ਸੌਦਾ ਕਿਵੇਂ ਨਿਬੜ ਗਿਆ? ਭਾਈ ਲੋਕਾਂ ਨੂੰ ਵੀ ਤਾਂ ਦੱਸਦਾ, ਉਦੋਂ ਤਾਂ ਤੂੰ ਰੌਲਾ ਪਾਉਂਦਾ ਸੀ, ਸ਼ਿਕਾਇਤ ਕਰਦਾ ਸੀ। ਅੱਜ ਜਦ ਇਹੋ ਜਿਹੇ ਹਾਲਾਤ ਬਣ ਜਾਣ ਤੇ ਭਾਈ ਸਾਹਿਬ ਲੋਕਾਂ ਦਾ ਕਾਹਦਾ ਭਰੋਸਾ ਰਹਿ ਜਾਣਾ? ਇਸ ਲਈ ਮੈਂ ਲੰਮੀ ਚੌੜੀ ਗੱਲ ਨਹੀਂ, ਗੱਲਾਂ ਸਾਰਿਆਂ ਨੇ ਬੜੀ ਕੀਤੀ, ਅੱਗੇ ਸਮਾਂ ਮਿਲੂਗਾ, ਮਗਰ ਅੱਜ ਮੈਂ ਬੇਨਤੀ ਕਰਦਾ ਕਿ ਭਾਈਚਾਰਕ ਸਾਂਝ, ਅਮਨ ਸ਼ਾਂਤੀ ਕਾਨੂੰਨ, ਅੱਜ ਸਾਨੂੰ ਵੀ ਪਿੰਡਾਂ 'ਚ ਆ ਬੈਠੇ ਬੰਟੀ ਹੁਰੀ ਆ, ਹੋਰ ਬੈਠੇ ਆ ਸਾਡੇ ਮਸੀਹ ਭਾਈਚਾਰੇ ਵਾਲੇ, ਜਦ ਮੈਨੂੰ ਯਾਦ ਆ ਸੀ ਭਾਜਪਾ ਦੇ ਸਿੰਬਲ ਨਾਲ ਜੋਸ਼ੀ ਸਾਹਿਬ ਲੜਦੇ ਸੀ ਨਾ, ਉਹੀ ਪਿੰਡ ਜਦੋਂ ਸਾਡੀ ਵੋਟਾਂ ਹੁੰਦੀ ਸੀ ਪੰਜ ਸੌ ਤੇ ਜਿੱਤਦੇ ਸੀ, ਜਦੋਂ ਐਮਪੀ ਵਾਲੀ ਲੜਦੇ ਸੀ ਪਤਾ ਨਹੀਂ ਕੀ ਕੰਮ ਚੱਕਰ ਹੁੰਦਾ ਸੀਗਾ, ਪੰਜ ਵੋਟਾਂ ਤੇ ਹਾਰ ਜਾਂਦੇ ਸੀ।